ਤੇ ਜਦੋਂ ਬਾਬੇ ਸੇਵਾ ਸਿੰਘ ਨੇ ਤਖਤ ਸਾਹਿਬ ਦੀ ਸੇਵਾ ਸੰਭਾਲੀ ਹੈ ਨਾ,
ਜੀ।
ਉਦੋਂ ਉਹਨਾਂ ਦੇ ਦਰਸ਼ਨ ਹੋਏ ਸਾਨੂੰ।
ਜੀ।
ਬਾ ਫਿਰ ਉਹਨਾਂ ਨੇ ਹੌਲੀ ਹੌਲੀ ਸਾਨੂੰ ਹੌਲੀ ਹੌਲੀ ਨੇੜੇ ਨੇੜੇ ਲੱਗਦੇ ਲੱਗਦੇ ਉਹਨਾਂ ਨੇ ਜੱਫੀ ਪਾ ਕੇ ਮਿਲਾ ਲਿਆ।
ਅੱਛਾ ਜੀ।
ਔਰ ਫਿਰ ਉਹ ਅੱਜ ਹੋਰ ਸਵੇਰੇ ਹੋਰ, ਫਿਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਫਿਰ ਉਹਨਾਂ ਨਾਲ ਪੂਰੇ ਜੁੜੇ ਰਹੇ।
ਬੜੀ
ਹਾਂਜੀ।
ਫਿਰ ਸੰਗਤ ਲਿਆਉਣੀ ਅਸੀਂ ਸ਼ੁਰੂ ਕੀਤੀ ਪਿੰਡਾਂ ਚੋਂ।
ਜੀ।
ਪਿੰਡ ਜਗਾਰਾਮ ਤੀਰਥ ਹੈ ਸਾਡਾ,
ਬਹੁਤ
ਜੀ।
ਜੋ ਜਾਂਦੇ ਤੇ ਪਾਰ ਦੇ ਕਰ।
ਤੇ ਉਹਨਾਂ ਨੇ ਫਿਰ ਸਾਨੂੰ ਆਸ਼ੀਰਵਾਦ ਦਿੱਤੀ, ਪ੍ਰਸ਼ਾਦ ਦਿੱਤਾ ਵੀ ਸੰਗਤ ਲਿਆਇਆ ਕਰੋ, ਸੇਵਾ ਕਰਿਆ ਕਰੋ।
ਜੀ। ਜੀ।
ਤੇ ਜਿੰਨਾ ਤਖਤ ਸਾਹਿਬ ਦੀ ਇਮਾਰਤ ਇਹ ਸਾਰੀ ਤਿਆਰ ਹੋਣ ਵਾਲੀ ਸੀ, ਇਹਦਾ ਲੈਂਟਰ ਪੈ ਚੁੱਕੇ ਸੀ।
ਜੀ। ਜੀ।
ਫਿਰ ਸਾਨੂੰ ਉਹਨਾਂ ਨੇ ਬੇਨਤੀ ਇਹ ਕੀਤੀ ਵੀ ਇਹਦੀ ਸਾਰੀ ਤਿਆਰੀ ਆਪਾਂ ਕਰਾਉਣੀ ਹੈ।
ਜੀ।
ਫਿਰ ਬਾਬਾ ਜੀ ਨੇ ਸਾਰੀ ਤਿਆਰੀ ਕਰਵਾਈ।
ਜੀ।
ਤਖਤ ਸਾਹਿਬ ਦੀ ਤਿਆਰੀ ਬਾਬਾ ਸੇਵਾ ਸਿੰਘ ਨੇ ਕਰਾਈ।
ਹਾਂਜੀ।
ਇੱਥੇ ਜਥੇਦਾਰ ਬਾਬਾ ਸਰਜੀਤ ਸਿੰਘ ਸੀ, ਉਹ ਗਏ ਉੱਥੇ।
ਜੀ।
ਉਹ ਉਹਨਾਂ ਨੇ ਫਿਰ ਸਾਨੂੰ ਨਾਲ ਜੋੜਦੇ ਜੋੜਦੇ ਜੋੜੀ ਜੋੜੀ ਗਏ।
ਅੱਛਾ ਜੀ।
ਉਦੋਂ ਮੁੜ ਕੇ ਫਿਰ ਇਹੋ ਜਿਹਾ ਪ੍ਰੋਗਰਾਮ ਬਣਿਆ ਗੁਰੂ ਮਹਾਰਾਜ ਦੀ ਕਿਰਪਾ ਨਾਲ, ਤੇ ਸੰਤਾਂ ਦੇ ਲੜ ਲੱਗੀ ਰਹੇ ਆ ਤੇ ਲਾਈ ਉਹਨਾਂ ਨੇ ਰੱਖਿਆ, ਸਾਨੂੰ ਬੁੱਕਲ 'ਚ ਨਹੀਂ ਰੱਖਿਆ।
ਜੀ। ਹਾਂ। ਹਾਂ।
ਇਹਨੇ ਵੀ ਫਿਰ ਬਹੁਤ ਗੱਡੀ ਚਲਾਈ ਅਵਤਾਰ ਸਿੰਘ ਨੇ।
ਸਭ ਤੋਂ ਸਭ ਤੋਂ ਤੂੰ ਤੇ ਪ- ਜੋਲੀ ਪੁਰਾਣਾ ਹੈ।
ਹਾਂ ਜੀ। ਬੜਾ ਢੋਇਆ ਜੀ ਮਟੀਰੀਅਲ ਅਸੀਂ ਰਾਤ ਨੂੰ ਕਿਤੇ, ਦਿਨ ਨੂੰ ਕਿਤੇ।
ਹਾਂ, ਇਹ ਦੋਨੇ ਦੋਨੇ ਡਰਾਈਵਰ ਜਿਹੜੇ ਮੇਰੇ ਕੋਲ ਜਾਂਦੇ ਰਹੇ ਨੇ, ਇਹ ਦੋਨੇ ਬੰਦੇ ਹੀ ਤਕਰੀਬਨ ਸਭ ਤੋਂ ਪੁਰਾਣੇ ਹੈ।
ਤੇ ਬੜੀ
ਇੱਕ ਗੱਡੀ ਹੁੰਦੀ ਸੀ ਬਵੰਜਾ ਤੀਹ ਤੇ ਇੱਕ ਬਵੰਜਾ ਬੱਤੀ।
ਬੱਤੀ, ਹਾਂ, ਇਹ ਪਹਿਲੀ ਹੁੰਦੀ ਸੀ ਆਪਣੇ ਕੋਲੇ ਪੱਚੀ ਅਠੱਤਰ ਬਾਬੇ ਮੋਹਨ ਸਿੰਘ ਵਾਲੀ, ਛਪੰਜਾ ਛੱਤੀ ਹੁੰਦੀ ਸੀ, ਡੀ ਡੀਆਂ ਹੁੰਦੀਆਂ ਤੀਆਂ।
ਤੁਸੀਂ ਕਿਹੜੀ ਚਲਾਉਂਦੇ ਸੀ? ਅੱਛਾ ਜੀ। ਜੀ।
ਇੱਕ ਹੁੰਦਾ ਸੀ ਆਪਣੇ ਕੋਲ ਘੜੁੱਕਾ ਜਿਹਾ, ਉਹ ਗਰਾਹ ਹੀ ਕਰਦੇ ਹੁੰਦੇ ਤੇ ਜ਼ਿਆਦਾਤਰ ਘੜੁੱਕੇ ਜਿਹੇ ਨਾਲ ਉਹ ਜਦੋਂ ਬੰਦੇ ਮਰ, ਹਾਂ, ਉਹ ਜਦੋਂ ਕਿਹੜੇ ਕਿਹੜੇ ਬੰਦੇ ਮਰ ਗਏ ਤੇ ਉੱਥੇ ਕਿਹੜਾ ਰਾਮੇ ਨੇ ਪਲਟਾਤਾ ਤਾ, ਕਦੀ ਕਿੰਨੇ ਮਰੇ ਤੇ ਬੰਦੇ।
ਹਾਂ, ਉਹ ਫੌਜੀਆਂ ਦਾ ਫੌਜੀਆਂ ਦਾ ਨਿਸ਼ਾਨ ਘੁੜਕਾ ਜਿਹਾ ਸੀ। ਇੱਕ ਤਾਂ ਸਾਡੇ ਪਿੰਡ ਦਾ ਹੀ ਸੀ, ਉਹ ਬਜ਼ੁਰਗ ਸੀ, ਤੇ ਇੱਕ ਹੋਰ ਤੇ ਦੋ ਤੇ ਉਹਦੇ ਸੱਟਾਂ ਲੱਗੀਆਂ ਸੀ।
ਆਹੋ ਆਹੋ, ਤੋ ਉਹ ਸੀ ਕੀ ਉਹਦਾ ਨਾਂ ਭੁੱਲ ਗਿਆ।
ਇੱਕ ਵਾਰ ਉਹ ਇੱਥੇ ਅਹ, ਸੁਲੱਖਣ ਸੋਹਣੀ ਸੀ, ਇਹ ਹੁੰਦਾ ਕਿ ਇਹਦਾ ਅਹ, ਚੇਲੇ ਦਾ ਅਹ, ਡੈਡੀ ਦੇ ਨਾਂ ਕੀ ਸੀ, ਬਚਨ ਸੋ।
ਬਚਨ ਸਿੰਘ, ਆਹੋ।
ਉਹ ਪਟਿਆਲੇ ਕੋਲ ਕਿਹੜਾ ਗੱਡੀ ਉਹ ਪਲਟੀ, ਉਹ ਮਗਰ ਅਸੀਂ ਭੱਜ ਕੇ ਆਏ।
ਹਾਂਜੀ, ਆਹੋ, ਜਦ ਪਲ
ਉਹ ਕਣਕ ਦੀ ਭਰੀ ਆਉਂਦੀ ਸੀ, ਪਤਾ ਨਹੀਂ ਕੀ ਬਣਿਆ, ਉਹ ਉੱਥੇ ਮੋੜ ਸੀ, ਮੋੜ ਤੇ ਆਣ ਕੇ ਪਲਟ ਗਈ ਗੱਡੀ।
ਉਹ ਇਹ ਘੜੁੱਕੇ ਜੇ ਇਦਾਂ ਦੇ ਹੁੰਦੇ ਤੇ ਆਪਣੇ ਕੋਲ ਗੱਡੀਆਂ ਕਿਤੇ ਨੂੰ ਕਿਤੇ ਪਲਟ ਜਾਂਦੀਆਂ ਤੇ ਇੱਕ ਦੋ ਬੰਦੇ ਬਸ ਇਦਾਂ ਘਾਇਲ ਹੋ ਜਾਂਦੇ ਤੇ।
ਹਾਂ, ਬਾਬਾ ਜੀ ਕੋਲ ਬਸ ਉਹ ਗੱਡੀਆਂ ਥੋੜ੍ਹੀਆਂ ਹੀ ਰੱਖੀਆਂ ਨੇ।
ਹਾਂ, ਬਾਬਾ ਜੀ ਗੱਡੀ ਦਾ ਲੋਚ ਨਹੀਂ ਲਾਲਚ ਨਹੀਂ ਤੇ ਕਰਦੇ।
ਸਭ ਤੋਂ ਜਿਹੜੀ ਗੱਡੀ ਕੀ ਸੀ, ਉਹ ਮਾਸਟਰ ਸੀ, ਕਿਹੜੀ ਸੀ ਬਾ- ਬਾਬਾ ਜੀ ਦੇ ਕੋਲ ਜਿਹੜੀ ਅਵਤਾਰ ਸੋ ਚਲਾਉਂਦਾ ਰਿਹਾ, ਮਾਸਟਰ ਗੱਡੀ।
ਵਾਈਟਰ ਗੱਡੀ, ਵਾਈਟਰ ਗੱਡੀ, ਕਾਰ।
ਉਹਦੇ ਤੇ ਮੈਨੂੰ ਦੋ ਤਿੰਨ ਵਾਰਾਂ ਬਾ- ਬਾਬਾ ਜੀ ਦਮਦਮਾ ਸਾਹਿਬ ਲੈ ਕੇ ਗਏ ਨੇ।
ਆਹ ਵਾਈਟਰ ਗੱਡੀ ਹੁੰਦੀ ਸੀ, ਲੱਖ ਦੇ ਹੀ ਵਾਈਟਰ ਹੁੰਦੇ ਤੇ ਫਿਰ ਅਸੀਂ ਚਲੇ ਗਏ।
ਉਹ ਹਾਂਜੀ, ਉਹਨਾਂ ਦਿਨਾਂ ਉਹਨਾਂ ਦਿਨਾਂ 'ਚ ਹੀ ਆਪਾਂ ਉਹ ਸੂਆ ਵੱਢਿਆ।
ਉਹ ਸਰਜੀਤ ਸਿੰਘ ਹੁੰਦਾ ਸੀ ਨਾ ਉਹ ਉੱਥੇ ਵਾਲਾ ਨਾ, ਸਰਜੀਤ ਸਿੰਘ ਆ ਗਿਆ, ਰਘਵੀਰ ਸਿੰਘ ਜਿਹੜਾ ਗੱਡੀਆਂ ਦਿੰਦਾ ਹੁੰਦਾ ਤਾ ਬਾਬਾ ਜੀ ਨੂੰ।
ਹਾਂ
ਉਹ ਕਹਿੰਦੇ ਜੀ ਗੱਡੀ ਦੇਣੀ ਆ।
ਇਹ ਦਰਸ਼ਨ ਸੁਦਾ ਦਿੱਲੀ ਨੂੰ ਜਾਂਦਾ ਸੀ, ਮੈਨੂੰ ਕਹਿਣਾ ਵੀ ਬਾਬਾ ਜੀ ਕਹਿੰਦੇ ਬਾਬੇ ਭਾਗ ਨੂੰ ਚੱਲੇ ਵੇ, ਕਹਿੰਦੇ ਅਸੀਂ ਅੱਜ ਤੂੰ ਸਾਨੂੰ ਡਰਾਈਵਰੀ ਦੇ ਦੇ ਆਪਣਾ।
ਹਾਂ,
ਕਹਿੰਦੇ ਤੁਸੀਂ ਕੀ ਕਰਾਉਣਾ, ਅਸੀਂ ਤਾਂ ਇੱਧਰ ਚੱਲੇ ਵੇ। ਕਹਿੰਦੇ ਨਹੀਂ ਅੱਜ ਸਾਨੂੰ ਕੰਮ ਹੈ। ਬਾਬਾ ਜੀ ਮੈਨੂੰ ਵੀ ਲੈ ਗਏ ਨਾਲ। ਬਾਬਾ ਜੀ ਨੂੰ ਜੋ ਵੀ ਮੰਗਿਆ, ਜੋ ਵੀ ਯਾਰ ਉਹੀ ਹਾਜ਼ਰ। ਰਘਵੀਰ ਸਿੰਘ ਕਹਿੰਦਾ ਹਾਂਜੀ। ਉਹਨੇ ਰਘਵੀਰ ਸਿੰਘ ਨੇ ਖਾਨੀ ਕਿੰਨੀ ਕੁ ਮਾਇਆ ਦਿੱਤੀ, ਮੈਨੂੰ ਤਾਂ ਹੁਣ ਮਾਇਆ ਦਾ ਤਾਂ ਮੈਨੂੰ ਚੇਤਾ ਨਹੀਂ ਆ। ਬਾਬਾ ਜੀ ਕਹਿੰਦੇ ਅੱਛਾ ਰਘਵੀਰ ਸਿੰਘ ਮਾਇਆ ਦਾ ਦੇ। ਉਹ ਕਹਿੰਦਾ ਬਾਬਾ ਜੀ ਲਾਓ ਹੁਣ ਘੋੜੀ ਦੇ ਪੱਠੇ। ਫਿਰ ਉਹਨੂੰ ਉਹ ਘੋੜੀ ਦੇ ਪੱਠੇ ਫਿਰ ਉਹ ਅੱਗੇ ਤੇਰਾਂ ਸੌ ਰੁਪਏ ਜਾਂ ਤੇਰਾਂ ਹਜ਼ਾਰ ਜਾਂ ਤੇਰਾਂ ਸੌ। ਉਹ ਕਹਿੰਦੇ ਬਾਬਾ ਜੀ ਕਹਿੰਦੇ ਫਿਰ ਉਹਨੂੰ ਤੇਰਾਂ ਹਜ਼ਾਰ ਰੁਪਈਆ ਦਿੱਤਾ।
ਉਹ ਅੱਜ ਦੇ ਤੇਰਾਂ ਤੇਰਾਂ ਲੱਖ ਤੋਂ ਵੀ ਜ਼ਿਆਦਾ ਸੀ।
ਡੀਜ਼ਲ ਦਾ ਸਸਤਾ ਹੀ ਹੁੰਦਾ ਸਾ। ਹਾਂ, ਤੇਰਾਂ ਹਜ਼ਾਰ ਰੁਪਈਆ ਉਹ ਤੇਲ ਦਾ ਦਿੱਤਾ। ਕਹਿੰਦੇ ਬਾਬਾ ਜੀ ਤੁਸੀਂ ਦੋ ਗੱਡੀਆਂ ਨੂੰ ਆਏ ਤਾਂ ਹੁਣ ਤੁਹਾਨੂੰ ਦੋਨੇ ਗੱਡੀਆਂ ਦੇ ਪੈਸੇ ਦੇ ਦਿੰਦੇ ਹਾਂ। ਅੱਗੇ ਤਾਂ ਤੇਰਾਂ ਸੌ ਤਾਂ ਅਸੀਂ ਇੱਥੇ ਜ਼ਿਆਦਾ ਕਿਤੇ ਵੀ ਜਾਂਦੇ ਤੇ ਇੱਕ ਨਵੇਂ ਸ਼ਹਿਰ ਵਾਲੇ ਜੋਗਿੰਦਰ ਸਿੰਘ ਕੋਲ ਚਲੇ ਗਏ ਅਸੀਂ। ਮੈਂ ਵੀ ਨਾਲ ਦਾ ਬੜਾ ਟਰੱਕ ਸੀ ਸਾਡੇ ਕੋਲ, ਜੋਗਿੰਦਰ ਸਿੰਘ ਸਾਨੂੰ ਮਿਲ ਗਿਆ ਉਰੇ।
ਆਓ ਲੈ ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਠੀਕ ਹੋ?
ਉਹਨੇ ਗੱਡੀ ਰਕਾ ਲਈ ਜੋਗਿੰਦਰ ਸਿੰਘ ਨੇ ਮੂਹਰੇ ਲਾ ਕੇ। ਜਦ ਦੇਖਿਆ ਵੀ ਬਾਬਾ ਜੀ ਵਿੱਚ ਬੈਠੇ ਆ, ਚਲੋ ਗੱਡੀ ਰੋਕ ਕੇ ਸਾਈਡ 'ਤੇ ਕਰਤੀ।
ਵਾਹਿਗੁਰੂ।
ਬਾਬਾ ਜੀ ਨੂੰ ਕਹਿਣਾ ਬਾਬਾ ਜੀ ਵਿੱਚ ਬੈਠੋ ਗੱਡੀ ਦੇ ਤੁਸੀਂ, ਚਲੋ ਘਰ ਨੂੰ ਚੱਲਦੇ ਹਾਂ। ਅਸੀਂ ਘਰੇ ਚਲੇ ਗਏ ਜੀ ਜੋਗਿੰਦਰ ਸਿੰਘ ਦੇ, ਉੱਥੇ ਗੱਡੀ ਲਾ ਕੇ ਸਾਈਡ ਜੀ 'ਤੇ, ਜਾਂ ਗੱਡੀ ਸਾਈਡ 'ਤੇ ਲਾ ਕੇ ਜੋਗਿੰਦਰ ਸਿੰਘ ਦੇ ਘਰੀਂ ਚਲੇ ਗਏ, ਲੰਗਰ ਪਾਣੀ ਛਕਾਇਆ ਬਾਬਾ ਜੀ ਨੂੰ।
ਉਦੋਂ ਉਹਨਾਂ ਦਿਨਾਂ 'ਚ ਸੌ ਰੁਪਏ ਦੀ ਵੀ ਕੀਮਤ ਸੀ।
ਅੱਛਾ, ਸਾਰਿਆਂ ਨੇ ਜੋਗਿੰਦਰ ਸਿੰਘ ਵੀ ਬੰਦਾ ਬਹੁਤ ਉਹ ਸੀ ਉਸ ਸਮੇਂ ਵਿੱਚ, ਉਹਨੇ ਬਹੁਤ ਵਧੀਆ ਸੇਵਾ ਕੀਤੀ, ਮਾਇਆ ਦੀ ਸੇਵਾ ਬਹੁਤ ਕਰਦਾ ਹੁੰਦਾ ਜੋਗਿੰਦਰ ਸਿੰਘ।
ਅਸੀਂ ਮੈਨੂੰ ਰਾਮੇ ਲੈ ਗਏ ਬਾਬਾ ਜੀ ਸਾਡੇ ਰਾਮੇ, ਉਹ ਨਾ ਨਾਨਕ ਗੁਰੂ ਨਾਨਕ ਫੈਕਟਰੀ ਵਾਲਿਆਂ ਕੋਲ।
ਬਾਅਦ 'ਚ ਕਹਿਣ ਲੱਗਿਆ ਜੋਗਿੰਦਰ ਸਿੰਘ ਬਾਬਾ ਜੀ ਲਓ ਬਾਬਾ ਜੀ ਘੋੜੀ ਦੇ ਪੱਠੇ ਤੇਰਾਂ ਸੌ ਰੁਪਈਆ, ਤੇਰਾਂ ਸੌ ਰੁਪਈਆ ਦਿੱਤਾ।
ਉਹਨਾਂ ਨੇ ਨਾਲੇ ਤਾਂ ਪ੍ਰਸ਼ਾਦਾ ਛਕਾਇਆ, ਨਾਲੇ ਸੌ ਤੇ ਫਿਰ ਕਿੰਨੇ ਰੁਪਈਏ ਦਿੱਤੇ। ਬਾਬਾ ਜੀ ਨੇ ਪੰਜ ਵੇਰਾ ਮੱਥੇ ਨਾਲ ਲਾਏ।
ਫਿਰ ਲੈ ਕੇ ਤੇਰਾਂ ਸੌ ਬਾਬਾ ਜੀ ਕਹਿੰਦੇ ਚਲੋ ਚੱਲੀਏ।
ਉਹਨਾਂ ਕੀਮਤ ਸੀ ਉਹ ਉਦੋਂ, ਅੱਜ ਦੇ ਪੰਜ ਲੱਖ ਵਰਗਾ ਸੀ।
ਫਿਰ ਸਾਨੂੰ ਬੈਟਰ ਗੱਡੀ ਹੁੰਦੀ ਸੀ ਜੋਗਿੰਦਰ ਸਿੰਘ ਕੋਲ, ਨਾ ਫੀਅਟ ਉਹਦੇ ਕੋਲ, ਜਦ ਫੀਅਟ ਹੁੰਦੀ ਜਾਂ ਬੈਟਰ ਹੁੰਦੀ ਤੇ ਹੀ ਸੀ। ਲਓ ਜੀ ਅਸੀਂ ਫਿਰ ਨੌਰੇ ਆ ਗਏ ਜੀ। ਨੌਰੇ ਆ ਕੇ ਉੱਥੇ ਆ ਕੇ ਬੈਠੇ ਰਹੇ ਸਾਰੇ ਆਪਣੇ ਮਾਤਾ ਜੀ, ਸਾਰਾ ਤੁਹਾਡਾ ਪਰਿਵਾਰ। ਫਿਰ ਮੈਂ ਕੀ ਕੀਤਾ ਜੀ, ਬਾਬਾ ਜੀ ਆਪਣੇ ਤੁਹਾਡੇ ਉਹ ਸੀ ਉਹਦਾ ਨਾਮ ਬੜਿਆਂ ਦਾ ਨਾਮ ਸੀ ਪ੍ਰੀਤਮ ਸਿੰਘ, ਉਹ ਵੀ ਮਤਲਬ ਮੈਂ ਦੂਏ ਪਾਸੇ ਦੀ ਉਤਰਿਆ, ਬਾਬਾ ਜੀ ਨੂੰ ਪਾ ਕੇ ਜੱਫੀ ਲਾ ਕੇ ਥੱਲੇ ਲਾ ਕੇ ਲਾ ਲਏ, ਲਾ ਕੇ ਥੱਲੇ ਜੀ।
ਇਹ ਬਾਬਾ ਜੀ ਦੇ ਪਰਿਵਾਰ 'ਚ
ਚਲੋ ਉੱਥੇ ਮੰਜੇ 'ਤੇ ਬੈਠੇ ਰਹੇ ਬਾਬਾ ਜੀ ਆਇਆਂ ਨੂੰ ਸਾਰਿਆਂ ਨੂੰ ਪ੍ਰਸ਼ਾਦ ਵੰਡਦੇ ਰਹੇ। ਮੈਂ ਉਰੇ ਪਰੇ ਤਾਂ ਮੈਂ ਕਿਹਾ ਚੱਲ ਹੁਣ ਪਰਿਵਾਰ 'ਚ ਜਿਹੜੇ ਬੈਠੇ ਆ ਸਾਰੇ ਆਲੇ ਦੁਆਲੇ ਦੀ ਸੰਗਤ ਆਉਂਦੀ ਆ, ਸੰਗਤ ਨੇ ਸਾਰੇ ਨੇ ਪ੍ਰਸ਼ਾਦ ਲਿਆ। ਅਤੇ ਮੈਂ ਬਾਬਾ ਜੀ ਮੈਂ ਕੀ ਕੀਤਾ, ਮੈਨੂੰ ਹਾਕ ਮਾਰੀ ਕਿੱਧਰ ਗਿਆ, ਹਾਕ ਹਾਕ ਜਾ ਮਾਰਦੇ ਤੇ ਬੋਲ ਬਹੁਤ ਹੁੰਦਾ ਸੀ ਉਹਦਾ ਲੰਬਾ ਬਾਬਾ ਜੀ ਦਾ।
ਪੂਰਾ ਪੂਰਾ ਖੜਕਾ ਸੀ ਜੀ।
ਲੈ ਹਾਕ, ਉਹ ਕਿੱਧਰ ਗਿਆ, ਮੈਨੂੰ ਕਹਿੰਦੇ ਸੀ ਬਾਬੇ ਭਾਗਤ ਦੇ ਡਰਾਈਵਰਾ ਕਿੱਧਰ ਗਿਆ ਤੂੰ, ਉਹ ਸਾਨੂੰ ਸਾਡੇ ਕੋਲੋਂ ਹੀ ਖਿਸਕ ਗਿਆ ਤੂੰ। ਮੈਂ ਕਿਹਾ ਨਹੀਂ ਬਾਬਾ ਜੀ ਉਰੇ ਹੀ ਆ ਮੈਂ, ਦੱਸੋ। ਕਹਿੰਦਾ ਹੁਣ ਚੱਲੀਏ ਆਪਾਂ। ਮੈਂ ਕਿਹਾ ਚਲੋ ਬਾਬਾ ਜੀ ਫਿਰ। ਕਹਿੰਦੇ ਚੰਗਾ ਜੀ। ਲਓ ਜੀ ਬਾਬਾ ਜੀ ਨੇ ਡੱਬਾ ਰੱਖਿਆ ਵਿੱਚ, ਮੈਂ ਦੂਏ ਪਾਸੇ ਦੇ ਆ ਕੇ ਚੱਕੇ ਬਾਬਾ ਜੀ ਨੂੰ ਗੱਡੀ 'ਚ ਚੜ੍ਹਾ ਦਿੱਤਾ।
ਜਦ ਵਿੱਚ ਚੜ੍ਹਾਤੇ, ਲਓ ਜੀ ਮੈਂ ਫਿਰ ਚਲੋ ਵੀ ਚੱਲੀਏ। ਇਹ ਤੁਹਾਡੇ ਆਏ ਜੀ ਖੜ੍ਹੇ ਤੇ ਮੈਨੂੰ ਕਹਿੰਦੇ ਵੀ ਤੂੰ ਇੱਦਾਂ ਕਰੀ, ਮੈਨੂੰ ਇੱਕ ਦਿਨ ਤੂੰ ਮਿਲੀ। ਮੈਂ ਕਿਹਾ ਜੀ ਸੱਤ ਵਚਨ ਜੀ ਮਿਲਾਂਗੇ ਬਾਬਾ ਜੀ। ਮੈਂ ਕਿਹਾ ਹੁਣ ਹੀ ਦੱਸ ਦਿਓ। ਕਹਿੰਦੇ ਨਹੀਂ, ਕੋਈ ਗੱਲ ਕਰਨੀ ਤੇਰੇ ਨਾਲ। ਮੈਂ ਕਿਹਾ ਪਤਾ ਨਹੀਂ ਮੇਰੇ ਤੋਂ ਕਿਹੜੀ ਗਲਤੀ ਵੀ ਜਿਹੜੀ ਮੈਨੂੰ ਕਹਿੰਦੇ ਵੀ ਤੇਰੇ ਨਾਲ ਗੱਲ ਕਰਨੀ ਅਸੀਂ। ਮੈਂ ਦੂਏ ਕੁ ਦਿਨ ਆ ਕੇ ਮੈਨੂੰ ਚੇਤਾ ਤਾਂ ਮੈਂ ਕਿਹਾ ਵੀ ਚਲੋ ਮਿਲ ਆਈਏ, ਕੋਈ ਸੁਨੇਹਾ ਹੋਣਾ। ਮੈਨੂੰ ਕਹਿਣ ਲੱਗੇ ਵੀ ਗੱਲ ਇੱਦਾਂ, ਬਹਿ ਜਾ ਚਾਹ ਪੀ ਪਹਿਲਾਂ, ਅਸੀਂ ਜਾਣਾ ਦਾ ਕਿਤੇ। ਮੈਂ ਬਾਬਾ ਜੀ ਨੂੰ ਕਹਿ ਤਾ, ਬਾਬਾ ਭਾਸ਼ਣ, ਮੈਂ ਕਿਹਾ ਜੀ ਮੈਨੂੰ ਸੁਨੇਹਾ ਦਿੱਤਾ ਤਾ ਵੀ ਮੈਨੂੰ ਮਿਲ ਕੇ ਜਾਵੇ। ਮੈਨੂੰ ਕਹਿੰਦੇ ਇੱਦਾਂ ਕਰੀ। ਮੈਂ ਕਿਹਾ ਹਾਂ ਦੱਸੋ ਜੀ। ਮੈਂ ਕਿਹਾ ਵੀ ਪਤਾ ਨਹੀਂ ਮੇਰੇ 'ਤੇ ਹੁਣ ਕਿਹੜਾ ਚਿੱਕੜ ਗਿਰਨਾ, ਹੁਣ ਡਰ ਤਾਂ ਵੀ ਕੋਈ ਗਲਤੀ ਹੋਈ ਵੀ ਹੁਣ ਜਿਹੜਾ ਇਹਨਾਂ ਨੇ ਮੈਨੂੰ ਬੁਲਾਇਆ। ਮੈਨੂੰ ਕਹਿੰਦੇ ਇੱਦਾਂ ਕਰਨਾ, ਮੈਂ ਤੈਨੂੰ ਚਾਰ ਗੱਡੀਆਂ ਲੈ ਕੇ ਦੇਣੀਆਂ, ਚਾਰ।
ਹੂੰ।
ਮੈਂ ਕਿਹਾ ਮੈਂ ਕੀ ਕਰਨੀ ਬਾਬਾ ਜੀ? ਕਹਿੰਦਾ ਤੂੰ ਬਾਬਾ ਜੀ ਦੀ ਸੇਵਾ, ਇਹ ਸੇਵਾ ਤਾਂ ਸਾਨੂੰ ਵੀ ਨਹੀਂ ਮਿਲੀ, ਤੂੰ ਚੱਕ ਕੇ ਚੜ੍ਹਾ ਵੀ ਲਿਆ, ਲਾਹ ਵੀ ਲਿਆ, ਇਹ ਸਾਨੂੰ ਵੀ ਨਹੀਂ ਸੇਵਾ ਮਿਲੀ, ਨਾਲੇ ਅਸੀਂ ਸਾ ਐਡਾ ਵੱਡਾ ਸਾਰਾ ਪਰਿਵਾਰ ਤਾਂ ਅਸੀਂ ਸਾਰੇ ਖੜ੍ਹੇ ਤੇ ਕਿਸੇ ਨੂੰ ਵੀ ਤੂੰ ਲਾਇਆ ਵੀ ਤੂੰ, ਚੜ੍ਹਾਇਆ ਵੀ ਤੂੰ, ਕਿੱਡੀ ਵੱਡੀ। ਫਿਰ ਬਾਬਾ ਜੀ ਜਦੋਂ ਫਿਰ ਉਹ ਪੱਥਰ ਸੀਮਟ ਗੱਡੀ ਦੀ ਗੱਡੀ ਰੋਜ਼ ਇੱਕ ਇੱਕ ਗੱਡੀ ਪੈ ਜਾਂਦੀ ਤੀ ਜਿੱਦਾਂ ਉਹ ਬੀਮ ਉਹਦੇ 'ਚ ਬਹੁਤ ਪਏ ਪਏ ਬਾਬਾ ਜੀ, ਐ ਲੋਟ ਬੀਮ। ਫਿਰ ਉਹਦੇ ਜਿਹੜਾ ਅੱਠ ਕੋਣਾ ਨਾ ਜੀ, ਉਹ ਬੀਮ ਉਹਦੇ 'ਚ ਬਹੁਤ ਪਏ ਪਏ ਆ ਅੱਠ ਕੋਣੇ 'ਚ।
ਹੂੰ। ਜੀ।
ਫਿਰ ਉਹ ਸੀਮਟ ਜਦੋਂ ਆਪਾਂ ਨੂੰ ਨਾ ਜੀ ਲੋੜ ਪੈਂਦੀ ਸੀ ਸੀਮੈਂਟ ਦੀ, ਉਹਦੀ ਪਹਿਲਾਂ ਬਰਸਾਤਾਂ ਨੂੰ ਪੱਥਰ ਢੋਂਦੇ ਤੇ ਆਪਾਂ ਪੂਰਾ ਉਰੇ ਤੋਂ ਲਾ ਕੇ ਉਹ ਪਰੇ ਤੇ ਅੰਬ ਹੁੰਦੇ ਤੇ ਜਿੱਥੇ ਬਾਬੇ ਸ੍ਰੀ ਚੰਦ ਆ, ਉਹ ਪਰਲੇ ਪਾਸੇ ਕਮਰੇ ਆ, ਉਹ ਭਰ ਲੈਂਦੇ ਤੇ ਆਪਾਂ ਪੱਥਰਾਂ ਨਾਲ, ਉਰੇ ਤੇ ਸੜਕ ਤੇ ਇੱਧਰਲਾ ਪਾਸਾ ਵਿਹਲਾ ਹੀ ਹੁੰਦਾ ਤਾ।
ਹੂੰ। ਹੂੰ।
ਫਿਰ ਉਹਦਾ ਜਦੋਂ ਪੱਥਰ ਆਪਣੇ ਕੋਲ ਬਰਸਾਤਾਂ ਦਾ ਪੂਰਾ ਹੋ ਜਾਂਦਾ ਸੀ, ਫਿਰ ਬਾਬਾ ਜੀ ਫਿਰ ਕੀ ਕਰਦੇ ਤੇ ਪੈਸੇ ਜਮ੍ਹਾਂ ਹੁੰਦੇ ਤੇ ਸੀਮੈਂਟ ਦੇ। ਫਿਰ ਬਾਬਾ ਜੀ ਨੇ ਜਾ ਕੇ ਉਹਨਾਂ ਨੂੰ ਕਹਿਣਾ ਸੂਰਜਪੁਰ ਵਾਲੀ ਫੈਕਟਰੀ ਵਾਲਿਆਂ ਨੂੰ ਵੀ ਸਾਨੂੰ ਸੀਮੈਂਟ ਦਿਓ। ਉਹ ਕਹਿਣਾ ਬਾਬਾ ਜੀ ਇਹ ਤਾਂ ਤੁਹਾਡਾ ਸੀਮੈਂਟ ਤਾਂ ਸਾਤੋਂ ਨਿਕਲਦਾ ਨਹੀਂ, ਇੱਕ ਦਿਨ ਅਸੀਂ ਭਾਂਡੇ ਸਾਫ਼ ਕਰਨੇ ਹੁੰਦੇ ਆ ਜੀ, ਭਾਂਡੇ ਸਾਫ਼ ਕਰਕੇ ਤਾਂ ਸੀਮੈਂਟ ਚਲਾਉਂਦੇ ਹਾਂ। ਓ ਪੀ ਸੀ ਸੀਮੈਂਟ ਲੈਂਦੇ ਤੇ ਆਪਾਂ ਹੁਣ ਵਾਲਾ ਨਹੀਂ ਲੈਂਦੇ ਸੀਮੈਂਟ।
ਹੂੰ।
ਬਾਬਾ ਜੀ ਕਹਿਣ ਲੱਗੇ ਵੀ ਫਿਰ ਇੱਦਾਂ ਕਿਵੇਂ ਆ? ਬਾਬਾ ਜੀ ਉਹ ਕਹਿੰਦੇ ਜੀ ਇੰਨੀਆਂ ਗੱਡੀਆਂ ਨਹੀਂ ਸਾਡੇ ਕੋਲ ਢੋਣ ਵਾਲੀਆਂ। ਬਾਬਾ ਜੀ ਕਹਿੰਦੇ ਚੰਗਾ ਫਿਰ ਤੁਸੀਂ ਚਲਾਓ, ਅਸੀਂ ਗੱਡੀਆਂ ਮੰਗਾਂਗੇ। ਨੰਗਲ ਯੂਨੀਅਨ, ਆਪਣੇ ਨੂਰਪੁਰ ਯੂਨੀਅਨ, ਨਵਾਂ ਸ਼ਹਿਰ ਯੂਨੀਅਨ, ਗੜ੍ਹਸ਼ੰਕਰ ਯੂਨੀਅਨ, ਬੰਗਾ ਯੂਨੀਅਨ, ਇਹਨਾਂ ਦੀਆਂ ਗੱਡੀਆਂ ਫਿਰ ਮੰਗ ਲਈਆਂ। ਬਾਬਾ ਜੀ ਉੱਥੇ ਹੀ ਲਾਉਣਾ ਲੰਗਰ। ਉਹ ਫਿਰ ਆਹ ਬਾਰਾਂ ਕਮਰੇ ਆ ਵਿੱਚ ਆ, ਉਹ ਉੱਥੋਂ ਲਾ ਕੇ ਲੈਟਰੀਨਾਂ ਤੋਂ ਵਿੱਚੇ ਬਰਾਂਡਾ, ਵਿੱਚੇ ਬਾਰਾਂ ਕਮਰੇ, ਵਿੱਚੇ ਜਿਹੜਾ ਹਾਲ ਆ ਆਪਣਾ ਕੀਰਤਪੁਰ ਵਾਲਾ ਲੰਗਰ ਵਾਲਾ ਵੱਡਾ, ਜਿੱਥੇ ਆਪਾਂ ਬਰਸਾਤ ਨੂੰ ਮਨਾਉਂਦੇ ਹਾਂ, ਉਹ ਭਰ ਦੇਣਾ ਉੱਪਰ ਤੋਂ ਹੀ।
ਜੀ। ਜੀ।
ਫਿਰ ਭਗੌਰ ਸਾਹਿਬ, ਫਿਰ ਇਹ ਕਮਰੇ ਆਹ ਆਹ ਇਕੱਲਾ ਦਫ਼ਤਰ ਹੀ ਰਹਿ ਜਾਂਦਾ ਤਾ, ਇਹ ਕਮਰੇ ਭਰ ਦੇਣੇ ਸੀਮਿੰਟ ਨਾਲ।
ਜੀ। ਜੀ।
ਭਗੌਰ ਸਾਹਿਬ ਫਿਰ ਆਪਣੇ ਕੋਲ ਸੰਗਤਾਂ ਹੁੰਦੀਆਂ ਤੀਆਂ ਨੰਗਲ ਦੀਆਂ, ਹੋਰ ਪਾਸੇ ਦੀਆਂ ਲਾਹੁਣ ਵਾਲੀਆਂ ਗੱਡੀਆਂ, ਫਿਰ ਲੰਗਰ ਚੱਲਦਾ ਹੁੰਦਾ ਅਤੇ ਗੱਡੀ ਦੀਆਂ ਲਾਈਨਾਂ ਦੀਆਂ ਲਾਈਨਾਂ ਆਉਂਦੀਆਂ ਹੁੰਦੀਆਂ ਤੇ ਜੀ। ਫਿਰ ਆਪਾਂ ਤਾਂ ਉਹਦੀ ਸੇਵਾ ਚਲਾਉਂਦੇ ਹੁੰਦੇ ਤੇ ਜੀ, ਇੰਨਾ ਸੀਮਿੰਟ ਜਮ੍ਹਾਂ ਕਰਕੇ ਬਾਬਾ ਜੀ ਇੰਨਾ ਸੀਮਿੰਟ ਜਮ੍ਹਾਂ ਕਰਕੇ ਤਾਂ ਉਹਦੀ ਸੇਵਾ ਚਲਾਉਂਦੇ ਤੇ ਫਿਰ ਸੰਗਤ ਆਪਣੇ ਕੋਲ ਆਈ ਜਾਂਦੀ ਹੈ ਅਤੇ ਆਹ ਸੀਮਿੰਟ ਰੋਜ਼ ਦੇ ਰੋਜ਼ ਫਿਰ ਉਹਦੇ ਲੱਗਣੇ ਆਲੇ ਦੁਆਲੇ ਲਾ ਕੇ ਫਿਰ ਸੀਮਿੰਟ ਗੱਡੀ ਜਿੱਦਾਂ ਰੋਜ਼ ਦਾ ਟਰੱਕ, ਰੋਜ਼ ਦਾ ਇੱਕ ਟਰੱਕ ਚੜ੍ਹਦਾ ਵੀ ਤੀ ਪੱਥਰ, ਸੰਗਤਾਂ ਆ ਜਾਂਦੀਆਂ ਤੀਆਂ, ਕਿਉਂ ਅੱਗੇ ਰਸਤਾ ਉਹੀ ਸਾ, ਸੰਗਤਾਂ ਨੂੰ ਉੱਥੇ ਪ੍ਰੇਰਨਾ ਕਰਨੀ ਭਾਈ ਪੱਥਰ ਵੀ ਲੈ ਕੇ ਜਾਓ ਕਿ ਇੱਕ ਜਾਂਦੇ ਪੱਥਰ ਵੀ ਢੋਈ ਜਾਂਦੀ ਤੇ ਸੰਗਤਾਂ, ਅਤੇ ਸੀਮਿੰਟ ਆਪਣੇ ਕੋਲ ਸੀਗੇ ਬੜੇ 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 ਤਕੜੇ ਆਏ ਬੰਦੇ, ਸੀਮਿੰਟ ਢੋਈਂਦੇ ਹੁੰਦੇ ਤੇ ਤਕੜੇ ਦੇ ਬਾਬਾ ਜੀ ਪਰਵਾਹ ਨਹੀਂ ਤੇ ਮੰਨਦੇ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੀ। ਹੂੰ।
ਉਰੇ ਆਹ ਇੱਥੋਂ ਬੋਰੀਆਂ ਜਿੰਨੀਆਂ ਕੁਆਂਟਲ ਕੁਆਂਟਲ ਵਾਲੀਆਂ ਬੋਰੀਆਂ ਸਭ ਉੱਪਰ ਇੱਥੇ ਦੀ ਜਾਂਦਾ ਸੀ, ਬਹੁਤ ਸਾਲ ਚੜ੍ਹਾਉਂਦੇ ਰਹੇ।
ਹੂੰ।
ਫੇਰ ਕਹਿਣ ਲੱਗੇ ਇੱਕ ਦਿਨ ਬਾਬੇ, ਉਹ ਡਾਕਟਰਾਂ ਦੀ ਜਗ੍ਹਾ ਸੀ ਉਹਨਾਂ ਦੀ, ਇਹਨਾਂ ਦੀ ਪਰਲੇ ਪਾਸੇ ਦੀ ਪੁੱਛਿਆ, ਡਾਕਟਰ ਬਹੁਤ ਵਧੀਆ ਸੀ ਸ਼ਖਸ,
ਹੂੰ। ਹੂੰ। ਹੂੰ।
ਉਹਨੂੰ ਪੁੱਛਿਆ, ਉਹ ਕਹਿੰਦੇ ਬਾਬਾ ਜੀ ਬਣਾ ਲਓ, ਤੁਸੀਂ ਬਹੁਤ ਔਖੇ ਹੁੰਦੇ ਇੱਥੇ ਦੀ ਬੋਰੀਆਂ ਸਭ ਉੱਪਰ ਚੜ੍ਹਦੀਆਂ ਲੰਗਰ ਦੀਆਂ ਜੋ ਵੀ, ਕਿਉਂ ਅੱਗੇ ਚੱਕ ਆਟਾ ਆਪਾਂ ਭੌਰ ਦੀ ਚੱਕੀ ਤੋਂ ਪਹਾਉਂਦੇ ਹੁੰਦੇ ਤੇ ਸਾਰਾ ਚਾਰ ਸੌ ਬੋਰੀ ਆਪਣੀ ਹੋਲੇ 'ਤੇ ਪਿਹਾਉਂਦੇ ਤੇ ਚਾਰ ਸੌ ਦੀ ਚਾਰ ਸੌ ਇੱਥੇ ਚੜ੍ਹਦੀ ਤੀ, ਫਿਰ ਆਲੇ ਦੁਆਲੇ ਫਿਰ ਵੰਡ ਦਿੰਦੇ ਤੇ ਜੀ ਸਾਰੇ ਲੰਗਰਾਂ 'ਚ, ਲੰਗਰ ਜ਼ਿਆਦਾ ਤੇ ਕੋਈ ਦਮਦਮਾ ਹੋਰ ਸਾਰੇ ਪਾਸੇ ਨੂੰ ਆਪਣੇ ਕੋਲ ਸੇਵਾ ਦੀ ਤਖਤ ਦੀ ਤਖਤ ਵਾਲੇ ਕਰਕੇ ਵੱਜਦੇ ਆ ਜੀ।
ਜੀ। ਵਾਹਿਗੁਰੂ। ਹੂੰ। ਹੂੰ।
ਆਪਾਂ ਉੱਥੇ ਹੁਣ ਵੀ ਕਦੇ ਜਾਂਦੇ ਹਾਂ ਨਾ, ਜੇ ਕੋਈ ਨਾ ਹੋਵੇ ਵੀ ਅਸੀਂ ਬਾਬੇ ਬੜਿਆਂ ਦਾ ਨਾਂ ਲਓ, ਤਖਤ ਵਾਲੇ।